ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਸੰਗਤ ਜੀ, ਗੁਰੂ ਰਾਮਦਾਸ ਪਾਤਸ਼ਾਹ ਜੀ ਦੀ ਬਾਣੀ ਹੈ Guru Granth Sahib ji ਦੇ ਅੰਗ 1115 ਤੇ। ਬਹੁਤ ਹੀ ਪਿਆਰੀ ਬਾਣੀ ਆ। ਪਾਤਸ਼ਾਹ ਮੇਰੇ ਪੂਰਾ ਸਮਝਾ ਰਹੇ ਨੇ ਕਿ ਕਿਸ ਤਰ੍ਹਾਂ ਕਿਸ ਜੀਵ ਤੇ ਕਿਵੇਂ ਪਰਮੇਸ਼ਰ ਦੀ ਰਹਿਮਤ ਹੁੰਦੀ ਆ, ਕਿਵੇਂ ਬਖਸ਼ਿਸ਼ਾਂ ਵਰਤਦੀਆਂ ਨੇ। ਵਾਹਿਗੁਰੂ ਜੀ। ਤੇਰੀ ਭਗਤ ਭੰਡਾਰ ਅਸੰਖ, ਜਿਸ ਤੂੰ ਦੇਵੈ ਮੇਰੇ ਸੁਆਮੀ ਤਿਸ ਮਿਲੈ। ਕਹਿੰਦੇ, ਹੇ ਮੇਰੇ ਸੁਆਮੀ, ਤੇਰੇ ਭਗਤੀ ਦੇ ਖਜ਼ਾਨੇ ਬੇਅੰਤ ਭਰੇ ਪਏ ਨੇ, ਪਰ ਮਿਲਦੇ ਉਸ ਨੂੰ ਨੇ ਜਿਹਨੂੰ ਤੂੰ ਆਪ ਦੇਵੇਂ। ਕਹਿੰਦੇ, ਜਿਸ ਕੈ ਮਸਤਕ ਗੁਰ ਹਾਥ, ਤਿਸ ਹਿਰਦੈ ਹਰ ਗੁਣ ਟਿਕੈ। ਫਿਰ ਕਹਿੰਦੇ, ਹਰੀ ਦੇ, ਪਰਮੇਸ਼ਰ ਦੇ ਗੁਣ ਵੀ ਉਹਦੇ ਹੀ ਹਿਰਦੇ 'ਚ ਟਿਕਦੇ ਨੇ ਜਿਹਦੇ ਸਿਰ ਤੇ ਗੁਰੂ ਦਾ ਹੱਥ ਹੋਵੇ। ਗੁਰੂ ਦਾ ਹੱਥ ਕਿਹਦੇ ਸਿਰ ਤੇ ਹੋਊ? ਜੋ ਕੋਈ ਸ਼ਰਨ 'ਚ ਜਾਊ। ਹਰ ਗੁਣ ਹਿਰਦੈ ਟਿਕੈ ਤਿਸ ਕੈ, ਜਿਸ ਅੰਤਰ ਭਉ ਭਾਵਨੀ ਹੋਈ। ਫਿਰ ਕਹਿੰਦੇ, ਪਰਮੇਸ਼ਰ ਦੇ ਗੁਣ ਉਸ ਹਿਰਦੇ 'ਚ ਟਿਕਦੇ ਨੇ ਜਿੱਥੇ ਪਰਮੇਸ਼ਰ ਲਈ ਡਰ ਅਦਬ ਹੈ, ਸ਼ਰਧਾ ਹੈ, ਪਿਆਰ ਹੈ। ਬਿਨ ਭੈ ਕਿਨੈ ਨਾ ਪ੍ਰੇਮ ਪਾਇਆ, ਬਿਨ ਭੈ ਪਾਰ ਨਾ ਉਤਰਿਆ ਕੋਈ। ਕਹਿੰਦੇ, ਪਰਮੇਸ਼ਰ ਦੇ ਡਰ ਅਦਬ ਤੋਂ ਬਿਨਾਂ ਕਿਸੇ ਨੇ ਪਰਮੇਸ਼ਰ ਦਾ ਪ੍ਰੇਮ ਨਹੀਂ ਪ੍ਰਾਪਤ ਕੀਤਾ, ਨਾ ਹੀ ਕਹਿੰਦੇ ਇਸ ਸੰਸਾਰ ਸਮੁੰਦਰ ਤੋਂ ਤਰਿਆ ਹੈ। ਭਉ ਭਾਉ ਪ੍ਰੀਤ ਨਾਨਕ ਤਿਸੈ ਲਾਗੈ, ਜਿਸ ਤੂੰ ਆਪਣੀ ਕਿਰਪਾ ਕਰੈ। ਕਹਿੰਦੇ, ਹੇ ਨਾਨਕ, ਉਸ ਮਨੁੱਖ ਦੇ ਹਿਰਦੇ ਵਿੱਚ ਤੇਰਾ ਡਰ ਅਦਬ ਤੇ ਤੇਰੇ ਲਈ ਪ੍ਰੇਮ ਪੈਦਾ ਹੁੰਦਾ ਜਿਹਦੇ ਤੇ ਤੂੰ ਆਪਣੀ ਮਿਹਰ ਕਰਦਾ। ਮਿਹਰ ਕਿਹਦੇ ਤੇ ਕਰਦਾ? ਜਿਹਦੇ ਅੰਦਰ ਉਹਦੇ ਲਈ ਪ੍ਰੇਮ ਜਾਗਦਾ, ਉਹਦੀ ਸ਼ਰਨ 'ਚ ਜਾਂਦਾ। ਤੇਰੀ ਭਗਤ ਭੰਡਾਰ ਅਸੰਖ, ਜਿਸ ਤੂੰ ਦੇਵੈ ਮੇਰੇ ਸੁਆਮੀ ਤਿਸ ਮਿਲੈ।
ਕਹਿੰਦੇ, ਹੇ ਮੇਰੇ ਮਾਲਕ, ਹੇ ਮੇਰੇ ਪਰਮੇਸ਼ਰ ਜੀ, ਤੇਰੇ ਘਰ ਭਗਤੀ ਦੇ ਭੰਡਾਰੇ ਬੇਅੰਤ ਨੇ, ਬੇਅੰਤ ਖਜ਼ਾਨੇ ਭਰੇ ਪਏ ਨੇ, ਪਰ ਉਹਨੂੰ ਮਿਲਦੇ ਆ ਇਹ ਦਾਤ ਭਗਤੀ ਦੀ ਜਿਹਨੂੰ ਤੂੰ ਆਪ ਦਿੰਨਾ, ਕਹਿੰਦੇ ਤਰੁੱਠ ਕੇ। ਇਹ ਆਪਣੇ ਹੱਥ ਵੱਸ ਨਹੀਂ ਹੈ, ਇਹ ਹੈ ਕਿ ਉਹਨੇ ਸਾਨੂੰ ਉੱਦਮ ਕਰਨ ਦੇ ਲਈ ਅਰਦਾਸ ਦੀ ਸਾਨੂੰ ਸ਼ਕਤੀ ਦਿੱਤੀ ਆ, ਉਹਦੀ ਸ਼ਰਨ ਜਾਣ ਦੀ ਸਾਨੂੰ ਤਾਕੀਦ ਕੀਤੀ ਆ, ਸਿੱਖਿਆ ਦਿੱਤੀ ਆ। ਫਿਰ ਜਦੋਂ ਸ਼ਰਨ ਜਾਂਦੇ ਆ, ਫਿਰ ਆਪੇ ਹੀ ਸਭ ਬਖਸ਼ਿਸ਼ਾਂ ਸ਼ੁਰੂ ਹੋ ਜਾਂਦੀਆਂ ਨੇ। ਹਾਂਜੀ ਸੰਗਤ ਜੀ, ਭੁੱਲਾਂ ਚੁੱਕਾਂ ਦੀ ਮਾਫੀ ਦਿਓ ਜੀ, ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ। ਸੱਚੇ ਪਾਤਸ਼ਾਹ ਜੀ, ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਬੱਚੀ ਨੂੰ ਅਣਜਾਣ ਸਮਝ ਕੇ ਬਖਸ਼ਣੀਆਂ ਜੀ। ਅੱਗੇ ਤੋਂ ਸੁਮੱਤ ਦੇਣੀ ਸਤਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।